ਕਿਤੇ ਪੰਜਾਬ ਹੈ, ਪੰਜਾਬ 'ਚ ਕੋਈ ਰਾਜਾ ਬਾਬੂ ਹੈ ਨਹੀਂਗਾ। ਤੇ ਇੱਥੇ ਜੋਧਾਂ ਪਿੰਡ ਆ ਲੁਧਿਆਣੇ ਦੇ ਨਾਲ ਜੋਧਾਂ, 1100 ਕਿੱਲਾ ਧੱਕੇ ਨਾਲ ਐਕਵਾਇਰ ਕਰ ਲਿਆ, ਧੱਕੇ ਨਾਲ।
ਕਮਾਲ ਆ ਯਾਰ।
ਹਾਂ।
ਇਹਦਾ ਮਤਲਬ ਤਾਂ ਇਹ ਐਂ ਕਹਿੰਦੇ ਵੀ ਪੰਜਾਬ ਦੇ ਲੋਕ ਭੁੱਖੇ ਮਰਨ ਜਮਾਂ।
ਯਾਰ, ਇਹ ਇਹਨਾਂ ਜ਼ਮੀਨ ਨੂੰ ਅੱਜ ਵੇਚਦੇ, ਜ਼ਮੀਨ ਕਹਿੰਦੀ ਤੂੰ ਮੈਨੂੰ ਛੁਡਾ ਨਹੀਂ ਸਕਦਾ ਹੁਣ।
ਹਾਂ।
ਹੈ?
ਹਾਂ।
Kisan ਨੂੰ ਆਂਦੀ, ਕਹਿੰਦੀ ਛੁਡਾ ਨਹੀਂ ਸਕਦਾ।
ਹਾਂ।
ਪਰ ਜੇ ਤੂੰ ਕਿਤੇ ਬੱਝ ਗਿਆ ਨਾ, ਭਾਵਾਂ ਦੀ ਕਾਸੇ 'ਚ ਬੱਝ ਗਿਆ, ਮੈਂ ਤੈਨੂੰ ਛੁਡਾ ਲੂੰਗੀ।
ਹਾਂ। ਹਾਂ। ਹਾਂ।
ਕਿ ਤਾਇਆ ਵੇਚ ਦੇ ਜ਼ਮੀਨ, ਵੀ ਕੰਜਰਾ ਵੇਚ ਕੇ ਜਾਵਾਂਗੇ ਕਿੱਥੇ? ਮਸਾਂ ਧਰਤੀ ਮਾਤਾ ਦੇ ਦਰਸ਼ਨ ਹੁੰਦੇ ਆ। ਬੜਾ ਟੇਢਾ ਹੋਇਆ ਕੰਮ ਯਾਰ, ਲੇਬਰ ਤਾਂ ਜਮਾਂ ਮਿਲਦੀ ਨਹੀਂ ਨਾ।
ਓ ਤਾਇਆ।
ਹਾਂ।
ਓਏ ਐਵੇਂ ਦੁਖੀ ਹੋਈ ਜਾਂਦਾ ਰਹਿਣਾ ਓਏ, ਛੱਡ ਪਰੇ ਇਹ ਕੰਮ, ਹੁਣ ਲੇਬਰ ਬੰਦਾ ਨਹੀਂ ਮਿਲਦਾਗਾ ਹੁਣ ਅੱਜ ਓਏ ਕਿਸਾਨੀ ਤੋਂ ਬਿਨਾਂ ਮੈਂ ਤੁਹਾਨੂੰ ਦੱਸਦਾ ਗੱਲ, ਸਰਕਾਰ ਨੇ ਕੋਈ ਨਵੀਂ ਪਾਲਿਸੀ ਕੱਢੀ ਆ, ਜਿਹੜੀ ਜ਼ਮੀਨ ਆ ਨਾ।
ਤੇ ਫਿਰ ਹੋਰ ਦੱਸ ਕੀ ਕਰੀਏ? ਕਿਸਾਨੀ ਤੋਂ ਬਿਨਾਂ ਕੰਮ ਕਿਵੇਂ ਕੰਮ ਹੋ ਅੱਛਾ।
ਕੋਈ ਨਵੀਂ ਸਕੀਮ ਆ, ਕੋਈ ਲੈਂਡ ਪੂਲਿੰਗ ਪਾਲਿੰਗ ਆਈ ਆ।
ਓਹ ਹਾਂ, ਮੈਨੂੰ ਪਤਾ ਸ਼ੇਰਾ।
ਹਾਂ।
ਉਹ ਲੈਂਡ ਪੂਲਿੰਗ ਨਹੀਂ।
ਹਾਂ।
ਉਹ ਤਾਂ ਖੁੱਡੇ ਲਾਈਨ ਹੈ। ਕਿਸਾਨਾਂ ਮਤਲਬ ਕਿ ਕਿਸਾਨਾਂ ਨੂੰ ਖੁੱਡੇ ਲਾਈਨ ਲਾਉਣਾ ਉਹਨਾਂ ਨੇ।
ਮਤਲਬ ਕੀ ਆ ਤੇਰਾ? ਅੱਛਾ, ਜਿਵੇਂ ਆਪਾਂ ਕਹਿ ਕੇ ਨਾ।
ਜਿਵੇਂ ਅਗਲਾ ਕਹਿੰਦਾ ਹੁੰਦਾ ਵੀ ਆਹ ਯਾਰ ਸਾਰਾ ਕੁਝ ਵੇਚ ਕੇ ਖੁੱਡੇ ਲਾਈਨ ਲੱਗ ਗਿਆ।
ਹਾਂ। ਠੀਕ ਆ।
ਹਾਂ, ਉਹ Kisan ਇਹੋ ਜਿਹੇ ਕਮਚਾਲੇ ਨਹੀਂਗੇ ਜਿਹੜੇ ਐਂ Sarkar ਦੇ ਝਾਂਸਿਆਂ 'ਚ ਆ ਜਾਣਗੇ।
ਹਾਂ।
ਆ ਕੱਲ੍ਹ ਮੈਨੂੰ ਦੱਸਦੇ ਸੀ, ਇੱਧਰ ਆ ਮੁੰਡੇ ਸੀਗੇ ਇੱਧਰ ਲੁਧਿਆਣੇ ਅੰਨੀ ਦੇ।
ਹਾਂ। ਹਾਂ।
ਕਹਿੰਦੇ ਤਾਇਆ ਉੱਥੇ ਕਹਿੰਦੇ 23,000 ਕਿੱਲਾ ਐਕਵਾਇਰ ਕਰਨੀ ਆ, 23,000।
ਹਾਂ।
ਉਹ ਕਹਿੰਦੇ ਪਤਾ ਨਹੀਂ ਬੋਡੀ ਬਿਲਡਰ ਕੀ ਲਿਆਏ ਸੀਗੇ।
ਹਾਂ।
Sarkar ਲਈ ਬੋਡੀ ਬਿਲਡਰ।
ਤੇ ਬਾਈ Sarkar ਧੱਕਾ ਕਰੂਗੀ ਤਾਇਆ ਫਿਰ?
ਧੱਕਾ ਨਾ ਕਰੂਗੀ।
ਹਾਂ।
Sarkar ਨੂੰ ਐ ਨਹੀਂ ਪਤਾ, ਜਿਹੜੇ ਦਿੱਲੀਓਂ ਆਇਆ ਉਹਨੂੰ ਐ ਨਹੀਂ ਪਤਾ ਵੀ ਪੰਜਾਬ 'ਚ ਸੰਦੀਪ ਅੰਬੀਆਂ ਵਰਗੇ ਵੀ ਸੀਗੇ।
ਹਾਂ। ਹਾਂ।
ਚਲਾ ਚਲਾ ਕੇ ਨਾ ਜੇ ਮੱਖਣੀ ਚੋਂ ਵਾਲ ਕੱਢਦੇ ਹੁੰਦੇ ਆ, ਐ ਸੁੱਟ ਦੇਣਗੇ ਦਿੱਲੀ ਵਾਲਿਆਂ ਨੂੰ।
ਠੀਕ ਆ।
ਹਾਂ, ਇਹ ਰਾਮਿਆ
ਮੈਨੂੰ ਤਾਂ ਐ ਲੱਗਾ ਯਾਰ ਫਾਇਦੇ ਦੀ ਗੱਲ ਆ ਤਾਇਆ।
ਹਾਂ ਹਾਂ, ਫਾਇਦੇ ਦੀ ਤਾਂ ਹੈਗੀ ਐ, ਫਾਇਦੇ ਦੀ Sarkar ਨੂੰ ਫਾਇਦੇ ਦੀ ਐ।
ਹਾਂ।
ਜਿਹੜੇ ਖਾਣਾ ਚਾਹੁੰਦੇ ਆ ਮਲਾਈ, ਉਹਨਾਂ ਨੂੰ ਫਾਇਦੇ ਦੀ ਐ।
ਅੱਛਾ, ਵੀ ਜ਼ਿਮੀਂਦਾਰਾਂ ਵਾਸਤੇ ਨਹੀਂ?
ਜ਼ਿਮੀਂਦਾਰਾਂ ਵਾਸਤੇ ਕੀ? ਆਹ ਤੇਰਾ ਆਪਣਾ ਕਿੱਲਾ ਵਾਹਣ ਐ।
ਹਾਂ।
ਆਪਾਂ ਨੂੰ ਇਹ ਚੋਂ ਇੱਕ ਦੋ ਕਨਾਲਾਂ ਦੇਣਾ ਐ।
ਹਾਂ।
ਦੋ ਕਨਾਲਾਂ, ਇੱਕ ਕਹਿੰਦੇ ਤੁਹਾਨੂੰ ਰਿਹਾਇਸ਼ੀ ਪਲਾਟ ਪਲੂਟ ਦੇ ਦਿਆਂਗੇ।
ਉਹ ਫਿਰ ਮੇਰੀ ਗੱਲ ਸੁਣ, ਨਾਲੇ ਉਹ ਠੇਕਾ ਵੀ ਦੇਣਗੇ 70,000 ਦੇ।
ਉਹ ਠੇਕਾ ਮੈਂ ਤੈਨੂੰ ਗੱਲ ਦੱਸਾਂ।
ਹਾਂ।
ਜਦੋਂ ਅਮਲੀ ਫੀਮ ਤੇ ਲੱਗਦਾ ਨਾ, ਉਦੋਂ ਮਾੜਾ ਮਾੜਾ ਲੱਗਦਾ।
ਅੱਛਾ।
ਹੈ, ਲੱਗਦਾ ਨਾ, ਜਦੋਂ ਪੂਰਾ ਨਸ਼ਾ ਖਾਣ ਲੱਗ ਜਾਂਦਾ ਉਦੋਂ ਜਿਹੜਾ ਗਾਂਹ ਵਾਲਾ ਨਸ਼ਾ ਖਵਾਉਂਦਾ ਹੁੰਦਾ, ਉਦੋਂ ਝੱਗਾ ਚੱਕ ਦਿੰਦਾ।
ਹਾਂ। ਉਹ ਤੇਰੇ ਕਹਿਣ ਦਾ ਮਤਲਬ ਇਹ
ਸਰਕਾਰਾਂ ਤੇ ਤਿਜੋ ਨਾ, ਸਰਕਾਰਾਂ ਤੇ ਤਿਜੋ ਨਾ।
ਇਹ ਆ ਵੀ ਮਿੱਠੀ ਗੋਲੀ ਦਿੰਦੇ ਆ ਉਹ।
ਹਾਂ, ਮਿੱਠੀ ਗੋਲੀ।
ਠੀਕ ਆ।
ਇੱਕ ਰਾਮਿਆ ਹੋਰ ਗੱਲ ਐ।
ਹਾਂ।
ਮੈਂ ਤਾਂ ਕਹਿੰਦਾ ਨਾ, ਹੁਣ ਜਦੋਂ ਆ 27 ਚ ਆਜੂ, ਆਹ ਐਮਐਲਏ ਦੀਆਂ ਵੋਟਾਂ, ਐਮਪੀ ਦੀਆਂ।
ਹਾਂ। ਠੀਕ ਆ।
ਜਿਹੜਾ ਵੀ ਆਊਗਾ, ਉਹਨੂੰ ਕਹਿ ਵੀ ਇੱਕ ਤਾਂ ਕਾਨੂੰਨ ਬਣਾ ਸਾਡੇ ਪੰਜਾਬ 'ਚ।
ਹਾਂ। ਹਾਂ।
ਪਤਾ ਕਿਹੜਾ ਕਾਨੂੰਨ ਬਣਾਉਣਾ?
ਕਿਹੜਾ ਬਈ?
ਇੱਕ ਤਾਂ ਕਾਨੂੰਨ ਬਣਾਵੇ ਵੀ ਬਾਹਰਲਾ ਬੰਦਾ, ਜਿਵੇਂ ਰਾਜਸਥਾਨ 'ਚ ਪੰਜਾਬ ਦਾ ਬੰਦਾ ਪੈਲੀ ਨਹੀਂ ਲੈ ਸਕਦਾ, ਉਵੇਂ ਪੰਜਾਬ 'ਚ ਵੀ ਨਾ ਕੋਈ ਲੈਵੇ।
ਹਾਂ, ਸਹੀ ਗੱਲ ਆ ਤੇਰੀ ਤਾਂ।
ਹਾਂ, ਤੂੰ ਐ ਵੇਖ ਯਾਰ, ਆਪਣੇ ਗਰੀਬ ਦਬਕਾ ਵਿਚਾਰਾ ਮਰਲਾ ਮਰਲਾ ਜ਼ਮੀਨ ਨੂੰ ਘਰ ਪਾਉਣ ਵਾਸਤੇ ਤਰਸਦਾ ਫਿਰਦਾ, ਬਾਹਰੋਂ ਆ ਕੇ ਲਾ ਕੇ ਪਲੜੀ ਰੇਹੜੀਆਂ, ਕੁਛ ਸਰਕਾਰਾਂ 'ਚ ਬੰਦੇ ਆ ਕੇ ਉਹਨਾਂ ਨੂੰ ਜ਼ਮੀਨਾਂ ਦੇਈ ਜਾਂਦੇ ਆ।
ਇੱਧਰ ਨੂੰ ਹਰੇਕ ਬੂਥਾ ਚੱਕ ਲੈਂਦਾ। ਹਾਂ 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 ਹਾਂ, ਇਹ ਤਾਂ ਗੱਲ ਸਹੀ ਆ ਤਾਇਆ।
ਵੇਖ ਤੂੰ ਬਠਿੰਡੇ 'ਚ ਹੀ ਵੇਖ ਜਾ ਕੇ, ਕਿੱਡੇ ਕਿੱਡੇ ਮੌਲ ਪਾਈ ਬੈਠੇ ਆ, ਮੌਲ ਪਾਈ ਬੈਠੇ ਆ, ਹੈਂ।
ਬਠਿੰਡੇ ਸਾਰਾ ਭਈਆ ਖਾਨਾ ਬਣਿਆ ਬੈਠਾ ਯਾਰ। ਹਾਂ ਹਾਂ
ਤੇ ਇਹੀ ਗੱਲ ਰਾਜਸਥਾਨ 'ਚ ਆ, ਰਾਜਸਥਾਨ 'ਚ Kisan ਆ, ਆਪਾਂ ਕੱਲ ਨੂੰ ਚੱਲ ਵੜਦੇ ਆ, ਆਪਾਂ ਨੂੰ ਉੱਥੇ ਆਪਾਂ ਨੂੰ ਐਂ ਵੀ ਨਹੀਂ ਵੇਖਣ ਦਿੰਦੇ ਵੀ ਆਹ ਜ਼ਮੀਨ ਸੋਟ ਵੇਖ ਹੀ ਲਈਏ।
ਹੂੰ ਹਾਂ, ਠੀਕ ਆ।
ਹਿਮਾਚਲ ਵੇਖ ਲਾ, ਉੱਥੇ ਨਹੀਂ ਇੰਚੀ ਦਿੰਦੇ।
ਹਾਂ, ਸਹੀ ਗੱਲ ਆ।
ਤੇ ਪੰਜਾਬ ਹੈ, ਪੰਜਾਬ 'ਚ ਕੋਈ ਰਾਜਾ ਬਾਬੂ ਹੈ ਨਹੀਂਗਾ।
ਜੰਮੂ ਵੀ ਆਈ ਹੈ ਹਨਾ। ਹਾਂ ਹਾਂ
ਆ ਹੁਣ ਉੱਠੇ ਆ Kisan, ਜਾਗੇ ਆ Kisan ਹੁਣ।
ਹਾਂ, ਠੀਕ ਆ। ਇਹ Kisan ਹੀ ਹੱਲ ਕਰਨਗੇ ਫਿਰ ਇਹਨਾਂ ਮਸਲਿਆਂ ਦਾ।
ਯਾਰ ਗੱਲ ਸੁਣ ਰਾਮਿਆ, ਇੰਚੀ ਨਹੀਂ ਦਿੰਦੇ।
ਹਾਂ, ਠੀਕ ਆ।
ਸਰਕਾਰ ਕੱਲ ਨੂੰ ਭਾਵੇਂ ਕਹਿ ਦੇ ਵੀ ਇਹਨਾਂ ਦੇ ਉੱਤੋਂ ਦੀ ਬਲਡੋਜ਼ਰ ਚੜਾ ਕੇ ਅਸੀਂ ਜ਼ਮੀਨਾਂ ਵਾਹ ਲਾਂਗੇ, ਯਾਰ ਅਸੀਂ ਇੰਚੀ ਨਹੀਂ ਦਿੰਦੇ।
ਹਾਂ ਹਾਂ ਹਾਂ
ਇਹ ਪਤਾ ਕਿਵੇਂ ਬਣਾਈਆਂ?
ਹਾਂ
ਇੱਥੇ ਆਹ ਵੇਖ ਲੈ, ਇੱਥੇ ਛੱਪੜ ਹੁੰਦੇ ਸੀਗੇ, ਮਸਾਂ ਕੱਢ ਕੱਢ ਕੇ ਮੇਰੇ ਪਿਓ ਦਾਦੇ ਵਰਗਿਆਂ ਨੇ ਜ਼ਮੀਨਾਂ ਬਣਾਈਆਂ।
ਹਾਂ ਹਾਂ,
ਹੈਂ, ਥੂਰ ਕਿੱਡੇ ਕਿੱਡੇ ਹੁੰਦੇ ਸੀਗੇ।
ਸਹੀ ਗੱਲ ਆ, ਸਹੀ ਗੱਲ।
ਇਹਨਾਂ ਦੇ ਭਾਈ ਤਾਂ ਐਂ ਆ, ਗੱਲ ਸੁਣ, ਝੋਨਾ ਲਾਤਾ ਇਹਨਾਂ ਨੇ।
ਉਹਨਾਂ ਨੇ ਉਹਨਾਂ ਟਾਈਮਾਂ 'ਚ ਗੱਡਿਆਂ ਤੇ ਮੱਥਾ ਮਾਰਿਆ।
ਹਾਂ, ਓਏ ਰਾਮਿਆ, ਪਤਾ ਕੀ ਆ, ਸਮੇਂ ਸਮੇਂ ਦੀਆਂ ਖੇਡਾਂ ਹੁੰਦੀਆਂ।
ਹਾਂ ਹੂੰ ਹਾਂ
ਸਰਕਾਰ, ਆਪਾਂ ਇਹ ਨਹੀਂ ਕਹਿੰਦੇ ਵੀ ਸਰਕਾਰ ਨੇ ਪਹਿਲਾਂ ਲਾਈਨਿੰਗ ਪੂਲਿੰਗ ਇਦੋਂ 20 ਸਾਲ ਪਹਿਲਾਂ ਵੀ ਕੀਤੀ ਸੀ, ਮੁਹਾਲੀ 'ਚ ਕੀਤੀ ਸੀ, ਹੋਰ ਅੱਡੋ ਅੱਡੀ ਜ਼ਿਲ੍ਹਿਆਂ 'ਚ ਜ਼ਮੀਨਾਂ ਲਈਆਂ ਸੀ, ਪਰ ਉਹ ਤਰੀਕਾ ਤੌਰ ਤਰੀਕਾ ਰਾਮਿਆ ਹੋਰ ਸੀ।
ਹਾਂ, ਅੱਛਾ, ਹਾਂ, ਅੱਛਾ,
ਉਹ ਤੌਰ ਤਰੀਕਾ ਸੀਗਾ ਜਿਵੇਂ ਆਪਣੇ ਬਠਿੰਡੇ 20 ਕਿੱਲੇ ਲੈ ਲਏ ਜਾਂ 100 ਕਿੱਲਾ ਲੈ ਲਿਆ, ਉਦੋਂ ਵੀ ਆਬਾਦੀ ਘੱਟ ਸੀ।
ਹਾਂ ਹਾਂ,
20 ਸਾਲ ਪਹਿਲਾਂ ਜਾਵੜਾ ਆਬਾਦੀ ਘੱਟ ਸੀ।
ਠੀਕ ਠੀਕ, ਘੱਟ ਸੀ।
ਹੁਣ ਤਾਂ ਵੇਖਦੇ ਆ ਪਾਣੀ ਕਿੰਨਾ ਕੁ ਤੱਤਾ ਹੈ
ਠੀਕ ਆ।
ਮੁਹਾਲੀ 'ਚ ਪਹਿਲਾਂ ਵੇਚੀ ਆ ਜ਼ਮੀਨ, ਉਹਨਾਂ ਦਾ ਵੀ ਬੁਰਾ ਹਾਲ ਆ।
ਉਹਨਾਂ ਦਾ। ਰਾਮਿਆ, ਜਿਹੜੇ ਮੁਹਾਲੀ 'ਚ ਜ਼ਮੀਨ ਜਿਹਨੇ ਵੇਚੀ ਆ ਨਾ, ਇੱਕ ਬਜ਼ੁਰਗ ਵਿਚਾਰਾ ਉੱਥੇ ਸੜਕ ਤੇ ਰੇਹੜੀ ਲਾਈ ਬੈਠਾ।
ਹਾਂ ਹਾਂ ਹੂੰ
ਉਹ ਕਹਿੰਦਾ ਮੈਂ ਨਾ ਐਂ ਕਹਿੰਦਾ ਹੁੰਦਾ ਸੀ ਆਹ ਟੱਕ ਮੇਰਾ, ਜਦੋਂ 1.5 ਕਰੋੜ ਲਿਆ ਕੇ ਮੇਜ਼ ਤੇ ਰੱਖਤਾ, ਕਹਿੰਦਾ ਸਾਡਾ ਸਾਰਾ ਟੱਬਰ ਚੰਬਲਿਆ ਫਿਰੇ।
ਅੱਛਾ, ਠੀਕ ਆ। ਹਾਂ ਹਾਂ,
ਤੇ ਹੁਣ ਪਤਾ ਲੱਗਦਾ ਕਹਿੰਦਾ ਆਹ ਬਰਗਰ ਵੇਚ ਕੇ ਵੀ ਨਹੀਂ ਸਾਡੇ ਜਵਾਕਾਂ ਦੇ ਚਾਅ ਪੂਰੇ ਹੁੰਦੇ।
ਠੀਕ ਆ।
ਹਾਂ, ਪੈਸਾ ਕਿੱਥੇ?
ਪੈਸਾ ਤਾਂ ਫਿਰ ਜਿਵੇਂ ਕਹਿੰਦੇ ਹੁੰਦੇ ਹੱਥਾਂ ਦੀ ਮੈਲ ਆ, ਤਾਂ ਖੁਰਨਾ ਹੀ ਆ।
ਉਹ ਪੈਸਾ ਰਾਮਿਆ ਇਹੋ ਜਿਹੀ ਚੀਜ਼ ਹੈ, ਪੈਸੇ ਨੂੰ ਜਦੋਂ ਮਰਜ਼ੀ ਤੂੰ ਲਿਆ ਕੇ ਰੱਖਤਾ ਨਾ ਜੇਬ 'ਚ, ਬਸ ਉਹਨੇ ਤੜਕੇ ਨੂੰ ਭੱਜ ਲੈਣਾ ਬਾਹਰ ਨੂੰ।
ਹਾਂ ਹਾਂ, ਇਹ ਤਾਂ ਗੱਲ ਸਹੀ ਆ।
ਹਾਂ, ਤੇ ਮੈਂ ਤਾਂ ਇਹੀ ਕਹਿਣਾ ਸਰਕਾਰਾਂ ਨੂੰ ਤੇ ਆਪਣੇ ਕਿਸਾਨਾਂ ਨੂੰ ਵੀ, ਮਜ਼ਦੂਰ ਤਬਕੇ ਨੂੰ ਵੀ, ਵੀ ਕੱਲ ਨੂੰ ਵੋਟਾਂ ਆਉਣਗੀਆਂ 27 'ਚ, ਤੇ ਡਾਂਗ ਖਿੱਚ ਲਓ ਪਹਿਲਾਂ ਤਾਂ ਐ ਕਹੋ ਵੀ ਨਹੀਂ ਇਹ ਲਾਈਨਿੰਗ ਪੂਲਿੰਗ ਬਣਾਈ ਹੈ ਜੀ ਨੇ, ਉਹਨਾਂ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ।
ਹਾਂ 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 ਹਾਂ, ਸਹੀ ਗੱਲ ਆ ਬਈ।
ਤੇ ਦੂਜੀ ਗੱਲ ਇਹ ਹੈ ਵੀ ਜਿਹੜਾ ਇਹ ਕਾਨੂੰਨ ਹੈ, ਪਹਿਲਾਂ ਕਾਨੂੰਨ ਬਣਾਓ ਅੱਜ ਹੀ ਸੱਦ ਕੇ ਵੀ ਇਹ ਭਾਈ ਅਸੀਂ ਪੰਜਾਬ ਦੀ ਓਰਾ ਜ਼ਮੀਨ ਬਾਹਰਲੇ ਬੰਦੇ ਨੂੰ ਦਿੰਦੇ ਦੇਣੀ ਨਹੀਂ ਯਾਰ।
ਹਾਂ ਹਾਂ, ਵੀ ਨਹੀਂ ਦੇਣੀ ਭਾਈ ਜ਼ਮੀਨ, ਅਸੀਂ ਜਮਾਂ ਹੀ ਨਹੀਂ ਦੇਣਾ ਯਾਰ ਬਸ ਜ਼ਮੀਨ ਦਾ ਟੋਟਾ ਵੀ।
ਆਪਣੇ ਆਪਣੇ ਮਜ਼ਦੂਰ ਭਰਾ ਤਾਂ ਮਰਲੇ ਮਰਲੇ ਰੂੜੀਆਂ ਵਾਲੇ ਥਾਂ ਨੂੰ ਫਿਰਦੇ ਆ, ਤੇ ਬਾਹਰੋਂ ਆ ਕੇ ਇੱਥੇ ਪਟਿਆਂ ਦੇ ਪੱਟੇ ਖਰੀਦੀ ਜਾਂਦੇ।
ਹਾਂ ਹਾਂ, ਇਹ ਤਾਂ ਗੱਲ ਹੈਗੀ ਹੈ।
ਤੂੰ ਐਂ ਵੇਖ, ਲੁਧਿਆਣੇ ਦੀ 24,000 ਕਿੱਲਾ ਕੱਲੇ ਲੁਧਿਆਣੇ ਦੀ ਐ।
ਅੱਛਾ ਯਾਰ, ਤੇਰਾ ਭਲਾ ਹੋ ਜੇ।
ਹਾਂ, ਤੇ ਚਾਰ ਖਾਨੇ 500 ਕਿੱਲਾ ਬਠਿੰਡੇ ਦੀ ਐ।
ਓ ਹੋ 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 ਹੋ।
ਤੇ ਇੱਥੇ ਜੋਧਾਂ ਪਿੰਡ ਆ ਲੁਧਿਆਣੇ ਦੇ ਨਾਲ ਜੋਧਾਂ, 1100 ਕਿੱਲਾ ਧੱਕੇ ਨਾਲ ਰਿਕਵਾਇਰ ਕਰ ਲਿਆ, ਧੱਕੇ ਨਾਲ।
ਹਾਂ, ਲੈ ਕਮਾਲ ਆ ਯਾਰ।
ਹਾਂ
ਇਹਦਾ ਮਤਲਬ ਤਾਂ ਇਹ ਐਂ ਕਹਿੰਦੇ ਵੀ ਪੰਜਾਬ ਦੇ ਲੋਕ ਭੁੱਖੇ ਮਰਨ ਜਮਾਂ।
ਯਾਰ, ਇਹ ਇਹਨਾਂ ਨੂੰ ਕੀ ਹੈ, ਇਹ ਤਾਂ ਬਾਹਰੋਂ ਆਏ ਆ, ਇਹਨਾਂ ਨੂੰ ਕੀ ਪਤਾ ਵੀ ਜ਼ਮੀਨਾਂ ਜਾਇਦਾਦਾਂ ਕਿਵੇਂ ਬਣਦੀਆਂ।
ਹਾਂ ਹਾਂ, ਇਹ ਤਾਂ ਗੱਲ ਹੈਗੀ।
ਅਸੀਂ ਆ ਪਾਣੀ ਪਿੱਛੇ ਬੰਦਾ ਮਾਰ ਦਿੰਦੇ ਸੀ।
ਹਾਂ,
ਉਹ ਸਾਡੇ ਗੱਲ ਸੁਣਨਾ ਮੇਰੀ, ਹੁਣ ਪਤਾ ਕੀ ਹੋ ਗਿਆ, ਪਹਿਲਾਂ ਸਾਡੇ ਜਵਾਕਾਂ ਨੂੰ ਇਹਨਾਂ ਨੇ ਲਾਇਆ ਨਸ਼ਿਆਂ ਤੇ, ਹੁਣ ਇਹ ਸਰਕਾਰਾਂ ਉਹਨਾਂ ਨੂੰ ਐ ਹੋ ਗਿਆ ਵੀ ਇਹਨਾਂ ਦੇ ਕਿਹੜਾ ਕੋਈ ਬੁੜਿਆਂ ਦੇ ਮਗਰ ਆ ਕੋਈ।
ਸਹੀ ਗੱਲ ਆ ਬਈ। ਹੂੰ। ਓਏ ਉਹਨਾਂ ਲਾਲਚ ਦੇ ਦਿੰਦੇ ਆ, ਲਾਲਚ ਦੇ ਦਿੰਦੇ ਆ ਤਾਇਆ ਉਹ।
ਹਾਂ ਹਾਂ, ਆਪਾਂ ਸਰਕਾਰ ਨੂੰ ਇਹ ਕਹਿੰਦੇ ਆ, ਜੜਾਂ ਬਹੁਤ ਡੂੰਘੀਆਂ ਕਿਸਾਨ ਦੀਆਂ, ਐਵੇਂ ਪੰਗਾ ਨਾ ਲਓ।
ਹਾਂ
ਹਾਂ, ਜੇ ਤੁਹਾਨੂੰ ਕੋਈ ਚਾਹੀਦੀ ਆ, ਕੋਈ 10-20 ਏਕੜ ਲੈ ਲਓ ਯਾਰ, ਆਪਾਂ ਇਹ ਨਹੀਂ ਆਂਦੇ ਵੀ ਕੋਈ ਕੰਮ ਕਰਨਾ ਹੁੰਦਾ, ਕੋਈ 10-20 ਏਕੜ ਚਾਹੀਦੀ ਹੈ ਲੈ ਲਓ, ਵੀ ਇਹ ਤਾਂ ਨੀ ਗਾ ਗੱਲ ਸੁਣਾ ਇੱਥੋਂ ਕੱਟ ਦਿਓ।
ਹੂੰ ਹਾਂ, ਵੀ ਤੁਸੀਂ ਕਿੱਲਿਆਂ ਦੇ ਕਿੱਲੇ ਹੀ ਚੱਕਦੇ ਹੋ ਸਾਰੇ।
ਹਾਂ, ਜੇ ਬਠਿੰਡੇ ਆਪਾਂ ਨੂੰ ਲੋੜ ਨਹੀਂ ਤੇ ਬਠਿੰਡੇ ਆਪਾਂ ਕਿਉਂ ਲੈਂਦੇ ਆ?
ਹਾਂ
ਜੇ ਲੁਧਿਆਣੇ ਆਪਾਂ ਨੂੰ 10-20 ਕਿੱਲਿਆਂ ਦੀ ਲੋੜ ਆ ਲੈ ਲਓ।
ਹਾਂ
ਇਹ ਤਾਂ ਨਹੀਂ ਵੀ ਉੱਥੇ ਗੱਲ ਸੁਣ 23,000 24,000 24,000 ਕਿੱਲੇ ਨਾ ਰਾਮਿਆ, ਤੂੰ ਤਾਂ ਨਿਆਣਾ ਹੈ, ਆਪਣੇ 20 ਪਿੰਡ ਬਣਦੇ ਆ।
ਹੂੰ, ਸਹੀ ਗੱਲ ਆ।
ਹਾਂ, ਤੇ 20 ਪਿੰਡਾਂ ਦੇ ਜਵਾਕ ਜੱਲੇ ਬੁੱਢੇ ਬਜ਼ੁਰਗ ਕਿੱਥੇ ਜਾਣਗੇ?
ਤੇ ਉਹ ਅਨਾਜ ਆਊ ਕਿੱਥੋਂ ਇੰਨੇ ਪਿੰਡਾਂ ਦਾ?
ਨਾਜ ਵੀ ਰਾਮਿਆ, ਨਾਜ ਉਹੀ ਤਾਂ ਗੱਲ ਹੈ ਵੀ ਇਹ ਨਾਜ ਅਡਾਨੀਆਂ ਅੰਬਾਨੀਆਂ ਦੇ ਹੱਥ 'ਚ ਲਿਆਉਣ ਨੂੰ ਫਿਰਦੇ ਆ।
ਉਹੀ ਤਾਂ ਗੱਲ ਆ, ਮਹਿੰਗਾਈ ਬਾਹਲੀ ਵਧੂਗੀ ਐ।
ਆ ਜ਼ਮੀਨਾਂ ਤੇ ਐਂ ਦੱਸ ਵੀ ਇਹ ਇੱਥੇ ਬਸਤੀਆਂ ਬਣਾ ਕੇ ਕਰਨਾ ਕੀ ਹੈ?
ਠੀਕ ਆ। ਹਾਂ,
ਵਾਸਤੇ ਜਿਵੇਂ ਸੰਖਿਆ ਤਾਂ ਪਹਿਲਾਂ ਹੀ ਬਹੁਤ ਹੈ।
ਮੁੱਕਦੀ ਹਾਂ, ਮੁੱਕਦੀ ਗੱਲ ਇਹ ਆ ਤਾਇਆ ਵੀ ਸਾਰੇ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਭਾਈ ਐਵੇਂ ਕਿਸੇ ਲਾਲਚ 'ਚ ਨਾ ਆਓ, ਹੈਨਾ।
ਹਾਂ ਹਾਂ, ਓਏ ਆਪਾਂ ਤਾਂ ਇਹੀ ਕਹਿੰਦੇ ਆ, ਉਹ ਭਰਾਵੋ ਕਿਸਾਨੋ, ਉਹ ਲਾਲਚ ਚ ਨਾ ਜਿਓ, ਪੈਸਾ ਹੱਥਾਂ ਦੀ ਮੈਲ ਆ, ਪੈਸਾ ਆਉਂਦਾ ਜਾਂਦਾ ਰਹਿੰਦਾ।
ਹਾਂ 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 ਹਾਂ, ਸਹੀ ਗੱਲ ਆ ਬਈ।
ਪੈਸਾ ਕਿਸੇ ਨੇ ਕਿਸੇ ਦੀ ਜੇਬ 'ਚ ਨਾ ਤਾਂ ਰਿਹਾ, ਕੋਈ ਜਿਹਦਾ 100 ਕਿੱਲੇ ਵਾਲਾ, ਉਹ ਜੇ ਕੋਈ ਗੱਲ ਸੁਣਾ ਮੇਰੀ ਮੰਨ ਕੇ ਚੱਲੋ ਵੀ ਕੁਦਰਤੀ ਮੌਤ ਵੀ ਮਰ ਜਾਂਦਾ ਤੇ ਉਹਦੇ ਕੋਈ ਨਾਲ ਫੂਕ ਦਿੰਦਾ।
ਹਾਂ ਹਾਂ ਹਾਂ, ਸਹੀ ਗੱਲ।
ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ, ਪੈਸਾ ਵੇਖ ਕੇ ਨਾ ਐਵੇਂ ਲਾਲਚ ਚ ਆ ਜਾਓ।
ਹਾਂ ਹਾਂ
ਇਹ ਜ਼ਮੀਨਾਂ ਯਾਰ, ਜ਼ਮੀਨ ਨੂੰ ਅੱਜ ਵੇਚਦੇ, ਜ਼ਮੀਨ ਕਹਿੰਦੀ ਤੂੰ ਮੈਨੂੰ ਛੁਡਾ ਨਹੀਂ ਸਕਦਾ ਹੁਣ, ਹੈ Kisan ਨੂੰ ਆਂਦੀ, ਕਹਿੰਦੀ ਛੁਡਾ ਨਹੀਂ ਸਕਦਾ, ਪਰ ਜੇ ਤੂੰ ਕਿਤੇ ਵੱਜ ਗਿਆ ਨਾ, ਭਾਵਾਂ ਦੀ ਕਾਸੇ 'ਚ ਵੱਜ ਗਿਆ, ਮੈਂ ਤੈਨੂੰ ਛੁਡਾ ਲੂੰਗੀ।
ਹਾਂ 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 ਹਾਂ, ਵੀ ਹਾਂ ਹਾਂ, ਇਹ ਗੱਲ
ਇਹ ਜ਼ਮੀਨ ਐ ਮਾਂ ਹੈ ਆਪਣੀ, ਹੈਂ?
ਹਾਂ, ਸਹੀ ਗੱਲ ਆ ਬਈ ਇਹ।
ਰਾਮਿਆ, ਤੁਸੀਂ ਤਾਂ ਹਜੇ ਨਿਆਣੇ ਐ, ਪਰ ਇਹ ਸਰਕਾਰਾਂ ਪਾਲਿਸੀਆਂ ਜੇ ਬਣਾਉਣ, ਸਰਕਾਰਾਂ ਤੇ ਕੋਈ ਬਾਹਲਾ ਦਬਾਅ ਵੀ ਨਹੀਂ ਕਿਸੇ ਦਾ, ਬਣਾ ਵੀ ਸਕਦੀਆਂ ਯਾਰ।
ਬਣਾ ਸਕਦੇ ਆ ਜਦੋਂ ਦੂਜੇ ਹੋਰ ਸਟੇਟਾਂ ਦੀਆਂ ਸਰਕਾਰਾਂ ਬਣਾ ਸਕਦੀਆਂ ਤਾਇਆ, ਤੇ ਆਪਣੀ ਸਟੇਟ ਨੂੰ ਕੀ ਹੋਇਆ ਬਈ?
ਜੇ ਕਾਨੂੰਨ ਤੜਕੇ ਢਾ ਸਕਦਾ। ਹਾਂ ਓਏ ਯਾਰ, ਆਪਾਂ ਨੂੰ ਤਾਂ ਦੋ ਤਿੰਨ ਕੰਮਾਂ 'ਚ ਇਹੀ ਵਿਤਕਰੇ 'ਚ ਰੱਖਿਆ।
ਹਾਂ,
ਇੱਕ ਤਾਂ ਤੂੰ ਵੇਖ ਆਪਣੇ ਜਵਾਕ ਚਿੱਟੇ ਦੇ ਮੂੰਹ ਕਾਹਨੂੰ ਜਾਂਦੇ, ਜੇ ਆਹ ਭੁੱਕੀ ਫੀਮ ਹਰਿਆਣੇ, ਰਾਜਸਥਾਨ, ਹੋਰ ਐਲਾ ਵਗੈਰਾ 'ਚ ਵਿਕੀ ਜਾਂਦਾ ਹੈ, ਠੇਕੇ ਖੁੱਲੇ ਐ, ਤੇ ਸਾਡੇ ਪੰਜਾਬ ਵਾਰੀ ਕੀ ਹੋਇਆ ਵੀ?
ਸਹੀ ਗੱਲ ਆ। ਹਾਂ ਹਾਂ, ਸਹੀ ਗੱਲ ਆ। ਇਹ ਵੀ ਗੱਲ ਸਹੀ ਆ ਤਾਇਆ।
ਸਾਡੇ ਪੰਜਾਬ ਨੂੰ ਕੋਈ 100 ਕਿੱਲਾ 200 ਕਿੱਲਾ ਬੀਜਣ ਨੂੰ ਕਹਿ ਦੇਣ।
ਆ ਵੀ ਜਿੰਨੀਆਂ ਮਾੜੀਆਂ ਚੀਜ਼ਾਂ ਹੈਗੀਆਂ ਉਹ ਤਾਂ ਪੰਜਾਬ ਨੂੰ ਦੇਈ ਜਾਂਦੇ ਆ, ਮੈਡੀਕਲ ਨਸ਼ੇ ਹੋ ਗਏ ਆ, ਚਿੱਟਾ ਹੋ ਗਿਆ।
ਹਾਂ ਹਾਂ, ਤੇ ਆ ਵੇਖ ਗੱਲ ਸੁਣ, ਡੋਡੇ ਐ ਉਹ ਪੰਜਾਬ ਚੋਂ ਬੈਨ ਹੈ, ਪੰਜਾਬ 'ਚ ਕੋਈ ਜ਼ਮੀਨ ਲੈ ਲਿਆ ਕੇ ਉਹਦੀ ਕੋਈ ਪੁੱਛ ਦੱਸ ਨਹੀਂ, ਉਹਨੂੰ ਸਮਾਂ ਦੀ ਉਹ ਦਿੰਦੇ ਆ।
ਹਾਂ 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 ਹਾਂ
ਪੰਜਾਬ 'ਚ ਆ ਕੇ ਜੇ ਕਿਸੇ ਨੇ ਜ਼ਮੀਨ ਲੈਣੀ ਹੈ ਨਾ 500-400 ਕਿੱਲਾ, ਉਹਨੂੰ ਲੋਨ ਦਿੰਦੇ ਆ।
ਹਾਂ ਹਾਂ, ਹੋਰ ਉਹਨੂੰ। ਅੱਛਾ ਯਾਰ, ਲੈ ਦੱਸ ਯਾਰ।
ਹਾਂ, ਹੋਰ ਉਹਨੂੰ ਕਹਿੰਦੇ ਆ ਤੂੰ ਸਾਡੀ ਜ਼ਮੀਨ ਵੀ ਖੋਹ ਲਾ, ਸਾਥੋਂ ਪੈਸੇ ਵੀ ਲੈ ਲਾ, ਤੇ ਤੂੰ ਇਹ ਤੇ ਕੋਈ ਜੇ ਕੋਈ ਫੈਕਟਰੀ ਲਾਉਣੀ ਹੈ ਆ ਚੱਕ ਸਾਥੋਂ ਕਰੋੜਾਂ ਦਾ ਲੋਨ।
ਹਾਂ ਹਾਂ, ਲੈ ਦੱਸ। ਲਓ ਜੀ, ਤੇ ਕਿਸਾਨਾਂ ਵਾਰੀ ਮਜ਼ਦੂਰਾਂ ਵਾਰੀ ਇਹਨਾਂ ਦੇ ਸੱਪ ਲੜ ਜਾਂਦਾ।
ਹਾਂ, ਤੇ ਆਪਾਂ ਨੂੰ ਭੱਬਲ ਉਹ ਰਾਮਿਆ, ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ ਭੱਬਲ ਭੂਸੇ ਸੀ ਸਰਕਾਰਾਂ ਹੀ ਪਾਉਂਦੀਆਂ।
ਹਾਂ
ਇੱਥੇ ਫੈਕਟਰੀ ਲਾ ਕੇ ਅਸੀਂ ਜੀ ਇੱਥੇ ਮਜ਼ਦੂਰਾਂ ਨੂੰ ਇੰਨੀ ਮਜ਼ਦੂਰੀ ਦੇਵਾਂਗੇ, ਐ ਕਰ ਉਹ ਮਜ਼ਦੂਰੀ ਸਾਨੂੰ ਸਵਾਹ ਦਿਓਗੇ।
ਠੀਕ ਆ। ਹਾਂ,
ਸਾਡੇ ਜਵਾਕਾਂ ਨੂੰ ਤਾਂ ਜਦੋਂ ਕੈਂਸਰ ਵਰਗੀਆਂ ਬਿਮਾਰੀਆਂ ਹੋ ਗਈਆਂ, ਪਾਣੀ ਦੂਸ਼ਿਤ ਹੋ ਗਿਆ, ਹਵਾ ਦੂਸ਼ਿਤ ਹੋ ਗਈ ਹੈ।
ਸਹੀ ਗੱਲ ਹੈ, ਪਾਣੀ ਦੂਸ਼ਿਤ, ਹਵਾ ਦੂਸ਼ਿਤ, ਸਹੀ ਗੱਲ ਹੈ। ਹਾਂ
ਕੋਈ ਵੇਖਿਆ ਕਿਤੇ ਉਹ ਲਾਇਆ ਰੁੱਖ ਲਾਇਆ ਇਹਨਾਂ ਨੇ ਫੈਕਟਰੀਆਂ ਵਾਲਿਆਂ ਨੇ?
ਹਾਂ, ਸਹੀ ਗੱਲ ਹੈ।
ਹੈ ਇਹ ਰਾਮਿਆ ਕੰਮ ਹੋ ਗਏ ਸਰਕਾਰਾਂ ਦੇ ਟੇਢੇ ਹੈ, ਇਹਦਾ ਕੋਈ ਰਾਜਾ ਬਾਬੂ ਨੀਗਾ।
ਹਾਂ, ਟੇਢਾ ਹੋ ਗਿਆ। ਠੀਕ ਆ, ਚੱਲ ਐਂ ਕਰਤਾ ਆ ਆਪਾਂ ਨਾ, ਮੈਂ ਤਾਂ ਨਾ ਆਪਣੇ ਪਿੰਡ ਵੀ ਮੀਟਿੰਗ ਰੱਖ ਗਏ ਇਹ ਕੰਮ ਦੀ ਫਿਰ।
ਹਾਂ ਹਾਂ ਹਾਂ, ਮੇਰੇ 7 ਤਰੀਕ ਨੂੰ ਜਾਣਾ ਸ਼ਾ, 7 ਤਰੀਕ ਨੂੰ ਹੱਥ ਬੰਨ ਕੇ ਬੇਨਤੀ ਆ ਸਾਰੇ ਕਿਸਾਨਾਂ ਨੂੰ ਵੀ 7 ਤਰੀਕ ਨੂੰ ਜੋਧਾ ਪਿੰਡ ਆ ਜਿੱਥੇ 1100 ਕਿੱਲਾ ਨੇੜੇ ਨੇੜੇ ਅੰਕਾਇਰ ਕੀਤਾ।
ਠੀਕ ਆ। ਹਾਂ ਹਾਂ, ਠੀਕ ਆ, ਵੀ ਸਾਰੇ ਪਹੁੰਚਣ ਹੁੰਮ ਹਮਾ ਕੇ ਸਾਰੇ ਵੀ।
ਹਾਂ, ਤੇ ਰੈਲੀ ਤੇ ਨਾ ਬੱਸਾਂ ਆਉਣਗੀਆਂ ਤੁਹਾਡੇ ਪਿੰਡਾਂ 'ਚ, ਸਾਰੇ ਯੂਨੀਅਨਾਂ ਵਿਤਕਰੇ ਛੱਡ ਕੇ ਉਹ ਕਿਸਾਨਾਂ ਦੀ ਵਾਰ ਤੇ ਚੱਲੋ ਭਰਾਵੋ।
ਹਾਂ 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 ਹਾਂ, ਸਹੀ ਗੱਲ ਆ।
ਜੇ ਅੱਜ ਉਹਨਾਂ ਦੇ ਘਰੇ ਅੱਗ ਲੱਗੀ ਆ, ਕੱਲ ਨੂੰ ਅੱਗ ਆਪਣੇ ਵੀ ਲੱਗੂਗੀ।
ਇਹ ਤਾਂ ਗੱਲ ਹੈਗੀ ਆ ਬਈ।
ਹੈ ਹਾਂ ਹਾਂ
ਤੇ ਅੱਗੇ ਜਦੋਂ ਚਿੱਟਾ ਸੁਣਦੇ ਹੁੰਦੇ ਸੀ ਆਪਾਂ, ਚਿੱਟਾ ਆ ਬਾਰਡਰ ਏਰੀਏ ਵਾਲੇ ਪਿੰਡ ਸੀ ਉਹਨਾਂ ਨੇੜੇ ਸੀਗਾ, ਤੇ ਹੁਣ ਵੇਖ ਲੈ ਪਿੰਡ ਪਿੰਡ ਫਿਰਦਾ ਇਹ।
ਹਾਂ ਹਾਂ, ਉਹ ਰਾਮਿਆ, ਇਹ ਅੱਗ ਤਾਂ ਨਾ ਹਰੇਕ, ਜੇ ਅੱਗ ਨਾ ਲੱਗੂ ਸੇਕ ਤਾਂ ਜਾਊ ਜਾਊ।
ਹਾਂ, ਜਾਂਦਾ ਹੀ ਆ ਬਈ, ਜਾਂਦਾ ਜਾਂਦਾ ਤਾਂ।
ਹਾਂ, ਜੇ ਉੱਥੇ ਜ਼ਮੀਨਾਂ ਕਹਿਰ ਕਰਨਗੇ ਤਾਂ ਆਪਣੀਆਂ ਊਂ ਠੇਕੇ ਤੇ ਲੈ ਲੈਣਗੇ।
ਹਾਂ,
ਇਹਨਾਂ ਅਡਾਨੀਆਂ ਅੰਬਾਨੀਆਂ ਦੇ ਢਿੱਡ ਭਰਨੇ ਆ ਇਹਨਾਂ ਨੇ।
ਇਹ ਤਾਂ ਗੱਲ ਸਹੀ ਆ। ਹਾਂ
ਜਿਹੜੀਆਂ ਸਰਕਾਰਾਂ ਬਾਹਰੋਂ ਆ ਕੇ ਬੈਠੀਆਂ ਪੰਜਾਬ 'ਚ, ਉਹਨਾਂ ਨੂੰ ਲਿਫਾਫੇ ਦੇਣੇ ਆ।
ਹਾਂ,
ਹੈ ਚੰਗਾ ਰਾਮਿਆ, ਹਨੇਰਾ ਹੋ ਗਿਆ, ਨਹੀਂ ਮੈਂ ਤੈਨੂੰ ਗੱਲਾਂ ਸੁਣਾਉਂਦਾ ਲੱਖਾਂ ਲੱਖਾਂ ਰੁਪਈਆਂ ਦੀਆਂ।
ਠੀਕ ਆ ਤਾਂ ਫਿਰ ਮਿਲਦੇ ਆ।
ਹਾਂ ਹਾਂ, ਕਹਿੰਦੇ ਦਾ ਰਾਮੇ ਦੇ ਦਿਮਾਗ ਤੇ ਪਤਾ ਨਹੀਂ ਕੀ ਭੂਤ ਸਵਾਰ ਆ ਕਿ ਤਾਇਆ ਵੇਚਦੇ ਜ਼ਮੀਨ। ਵੀ ਕੰਜਰਾ ਵੇਚ ਕੇ ਜਾਵਾਂਗੇ ਕਿੱਥੇ? ਮਸਾਂ ਧਰਤੀ ਮਾਤਾ ਦੇ ਦਰਸ਼ਨ ਹੁੰਦੇ ਆ। ਮੈਂ ਵੀ ਚੱਲਦਾ ਫਿਰ, ਮੈਂ ਵੀ ਚੱਲਦਾ ਘਰ ਨੂੰ, ਕਿਤੇ ਊਂ ਨਾ 7 ਤਰੀਕ ਨੂੰ ਜਾਊਂ ਨਾਲ ਖੁੰਡਾ ਲੈ ਕੇ।
ਕਿਤੇ ਊਂ ਨਾ ਕਿਤੇ ਕਬਜ਼ਾ ਕਰ ਲਏ Sarkar. ਸੱਤ ਨੂੰ ਜਾਊਂ ਖੁੰਡਾ ਲੈ ਕੇ।